ਹਜ਼ੂਰ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤਿੰਨ ਗੱਲਾਂ ਮੇਰੀਆਂ ਜ਼ਿੰਦਗੀ ਭਰ ਚੇਤੇ ਰੱਖੀਂ। ਗੁਰਮੁਖੋ, ਇਹ ਨੋਟ ਕਰਿਓ ਗੱਲਾਂ। ਭਾਈ ਮਨੀ ਸਿੰਘ ਨੇ, ਕਈਆਂ ਨੇ ਸਜਾਦੇ ਉਹਦੇ ਬੇਟੇ ਬਾਰੇ ਕਿਹਾ, ਕਹਿਣ ਲੱਗੇ, ਮਰਦਾਨਿਆਂ ਤਿੰਨ ਗੱਲਾਂ ਮੇਰੀਆਂ ਚੇਤੇ ਰੱਖੀਂ। ਜੀ ਦੱਸੋ। ਪਹਿਲੀ ਗੱਲ, ਅੰਮ੍ਰਿਤ ਵੇਲਾ ਕਦੀ ਨਹੀਂ ਖੁੰਝਾਣਾ। ਜਿਹੜੇ ਬਚਨ ਕੀਤੇ, ਤਿੰਨ ਕੀਤੇ ਸਨ। ਅੰਮ੍ਰਿਤ ਵੇਲਾ ਸਾਂਭਣਾ ਹੈ। ਪਹਿਰ ਡੇਢ ਪਹਿਰ ਰਾਤ ਰਹਿੰਦਿਆਂ ਉੱਠ ਕੇ ਸਤਨਾਮ ਦਾ ਜਾਪ ਕਰਨਾ ਹੈ। ਅੰਮ੍ਰਿਤ ਵੇਲਾ ਨਹੀਂ ਖੁੰਝਾਣਾ। ਖੁੰਝਾਣਾ ਸਮਝ ਗਏ ਨਾ ਵੀ ਅੰਮ੍ਰਿਤ ਵੇਲਾ ਸੌਣਾ ਨਹੀਂ। ਦੂਜਾ ਬਚਨ ਜੀ ਕਹਿਣ ਲੱਗੇ, ਆਪਣੇ ਕੇਸ ਨਹੀਂ ਕੱਟਣੇ। ਯਾਦ ਰੱਖਿਓ, ਦਸ਼ਮੇਸ਼ ਪਿਤਾ ਨੇ ਤਾਂ ਰਹਿਤ ਵੀ ਦੇ ਦਿੱਤਾ ਤੇ ਕੁਰਹਿਤ ਵਿੱਚ ਵੀ। ਰਹਿਤ ਵਿੱਚ ਕੇਸ ਰਹਿਤ ਨੇ ਸੰਭਾਲਣਾ ਤੇ ਜਦੋਂ ਕੋਈ ਕੱਟ ਦਿੰਦਾ ਉਦੋਂ ਕੁਰਹਿਤ ਬਣ ਜਾਂਦੇ ਨੇ। ਪਹਿਲੀ ਗੱਲ ਅੰਮ੍ਰਿਤ ਵੇਲਾ ਸਾਂਭਣਾ ਹੈ। ਦੂਜੀ ਗੱਲ ਕੇਸ ਕੇਸ ਨਹੀਂ ਕਦੀ ਕੱਟਣੇ। ਤੀਜੀ ਗੱਲ, ਤੇਰੇ ਘਰ ਵਿੱਚ ਥੋੜੇ ਤੋਂ ਥੋੜਾ ਵੀ ਹੋਏ, ਆਏ ਗਏ ਸਾਧੂ ਸੰਤ ਨੂੰ ਰੋਟੀ ਤੋਂ ਬਿਨਾਂ ਨਹੀਂ ਜਾਣ ਦੇਣਾ। ਤਿੰਨ ਬਚਨ ਬੜੇ ਕਮਾਲ ਦੇ ਨੇ ਜੀ। ਮੈਂ ਥੋੜੀ ਜਿਹੀ ਇਹਦੀ ਇਹਦੀ ਥੋੜੀ ਜਿਹੀ ਵਿਆਖਿਆ ਕਰ ਦੇਣਾ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ। ਮੈਂ ਮਿੰਟ ਸਿਰਫ ਪੌਣੇ ਦਸ ਸਮਾਪਤੀ ਹੋ ਜਾਣੀ ਘੰਟੇ ਦੀ, ਦੋ ਕੁ ਮਿੰਟ ਲਾਂਗਾ, ਥੋੜਾ ਜਿਹਾ ਆਪਾਂ ਨਾਮ ਜਪਣਾ, ਉਨੀ ਚਿਰ ਨੂੰ ਭਾਈ ਸਾਹਿਬ ਉੱਤੇ ਆ ਜਾਣਗੇ ਸਟੇਜ ਤੇ। ਅੰਮ੍ਰਿਤ ਵੇਲਾ ਤੇ ਅਸੀਂ ਭਾਈ ਸਾਹਿਬ ਬੈਠੇ ਆ ਜਿੰਨੇ ਕੀਰਤਨੀਏ ਵਾਂ, ਚੇਤੇ ਰੱਖਿਓ ਸਾਡੀ ਜ਼ਿੰਦਗੀ ਦੀ ਕੋਈ ਮਰਿਆਦਾ ਨਹੀਂ ਜੀ। ਮਰਿਆਦਾ ਦਾ ਮਤਲਬ ਇਹ ਨਹੀਂ ਕਿ ਅਸੀਂ ਬਾਣੀ ਨਹੀਂ ਪੜ੍ਹਦੇ। ਅੱਧੀ ਅੱਧੀ ਰਾਤ ਤੱਕ ਅਸੀਂ ਸੜਕਾਂ ਤੇ ਹੁੰਨੇ ਆ। ਜਿਹੜੇ ਤੁਸੀਂ ਗ੍ਰਹਿਸਤੀ ਹੋ, ਆਪਣੇ ਘਰ 'ਚ ਰਹਿੰਦੇ ਹੋ, ਜੇ ਅੰਮ੍ਰਿਤ ਵੇਲਾ ਸਾਂਭਣਾ ਹੈ ਤੇ ਰਾਤ ਨੂੰ ਨੌਂ ਵਜੇ ਦਸ ਵਜੇ ਪੈ ਜਾਓ। ਜੇ ਨੌਂ ਵਜੇ ਪੈ ਜਾਓਗੇ ਨਾ, ਚਾਰ ਵਜੇ ਅਲਾਰਮ ਲਾਉਣ ਦੀ ਲੋੜ ਨਹੀਂ, ਗੁਰੂ ਨਾਨਕ ਨੇ ਆਪਣੇ ਆਪ ਹੀ ਉਠਾ ਦੇਣਾ ਹੈ। ਪਰਮਾਤਮਾ ਦੀ ਸਭ ਤੋਂ ਕੀਮਤੀ ਭੇਟਾ ਕੀ ਹੈ? ਚੌਥੀ ਪੌੜੀ ਦਾ ਪਾਠ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਅਰਥ ਨੇ ਪਰਮਾਤਮਾ ਸੱਚ ਹੈ, ਉਹਦਾ ਨਾਮ ਸੱਚ ਹੈ, ਉਸ ਦੀ ਬੋਲੀ ਕੀ ਹੈ? ਉਹ ਪੰਜਾਬੀ ਸਮਝਦਾ ਹੈ, ਅਰਬੀ ਸਮਝਦਾ, ਸੰਸਕ੍ਰਿਤ, ਉਸ ਦੀ ਬੋਲੀ ਕੇਵਲ ਪ੍ਰੇਮ ਹੈ। ਤੇ ਪ੍ਰੇਮ ਵਾਸਤੇ ਕਿਹੜੇ ਸ਼ਬਦ ਹੁੰਦੇ ਨੇ? ਪ੍ਰੇਮ ਵਿੱਚ ਤਾਂ ਸ਼ਬਦ ਵੀ ਮਰ ਜਾਂਦੇ ਨੇ, ਅੱਖਾਂ ਦਾ ਪਾਣੀ ਹੀ ਪ੍ਰੇਮ ਬਣ ਜਾਂਦਾ ਹੁੰਦਾ ਹੈ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ, ਆਖੈ ਅਸੀਂ ਆਖਨੇ ਆ ਰੋਜ਼ ਮੰਗੈ, ਅਸੀਂ ਮੰਗਨੇ ਆ ਤੇ ਕਹਿੰਦੇ ਆ ਦੇ ਦੇ ਪਰਮਾਤਮਾ ਸਾਨੂੰ ਦਾਤਾਂ ਦੇ। ਫਿਰ ਕੀ ਹੁੰਦਾ? ਦਾਤ ਕਰੇ ਦਾਤਾਰ, ਉਹ ਦਾਤਾਰ ਦਾਤਾਂ ਦਿੰਦਾ ਹੈ। ਤੇ ਮਹਾਰਾਜ ਕਹਿੰਦੇ ਨੇ ਦਾਤ ਉਹਨੇ ਦਿੱਤੀ ਤੇ ਫਿਰ ਤੇਰੇ ਅੱਗੇ ਭੇਟਾ ਕੀ ਰੱਖਾਂ? ਤੇਰੇ ਤੋਂ ਮੰਗਿਆ, ਅੰਮ੍ਰਿਤ ਵੇਲੇ ਮੰਗਿਆ ਤੇ ਦੁਪਹਿਰੇ ਲਿਆ ਕੇ ਕਿਹਾ ਮੈਂ ਇੰਨੇ ਪੈਸੇ ਗੁਰਦੁਆਰੇ ਨੂੰ ਦੇ ਦਿੱਤੇ, ਤੇ ਮਹਾਰਾਜ ਹੱਸ ਕੇ ਕਹਿੰਦੇ ਸਵੇਰੇ ਮੰਗ ਕੇ ਕਿਹਦੇ ਤੋਂ ਲਿਆਏ? ਦਾਤ ਕਰੇ ਦਾਤਾਰ, ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਅਗਲਾ ਹੈ ਮੂੰਹ ਕੇ ਬੋਲਣ ਬੋਲੀਐ, ਮੂੰਹ ਤੋਂ ਕਿਹੜੇ ਬੋਲ ਬੋਲਾਂ, ਜਿਤ ਸੁਣ ਧਰੇ ਪਿਆਰ, ਜਿਨ੍ਹਾਂ ਨੂੰ ਸੁਣ ਕੇ ਪਰਮਾਤਮਾ ਜੀ ਵਾਹਿਗੁਰੂ ਜੀ ਤੁਸੀਂ ਪਿਆਰ ਕਰੋ। ਬਾਬਾ ਜੀ ਕਹਿੰਦੇ ਬਸ ਐਸ ਤੁਕ ਨੂੰ ਕਮਾ ਲੈ, ਅੰਮ੍ਰਿਤ ਵੇਲਾ ਸੱਚ ਨਾਉ। ਅੰਮ੍ਰਿਤ ਵੇਲਾ ਪੂਰਨ ਖੜਾਓ ਦਾ ਵੇਲਾ, ਪਿਛਲ ਪਹਿਰ ਦਾ ਵੇਲਾ, ਭਲਕੇ ਦਾ ਵੇਲਾ, ਚਲਾਗੇ ਦਾ ਵੇਲਾ। ਅੰਮ੍ਰਿਤ ਵੇਲਾ ਸੱਚ ਨਾਉ, ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਕਰ। ਮੈਂ ਬੇਨਤੀ ਕਰਾਂ ਗੁਰਮੁਖੋ, ਇਹ ਜ਼ਿਆਦਾ ਨਹੀਂ, ਪੰਜ ਮਿੰਟ ਤੋਂ ਸ਼ੁਰੂ ਕਰੋ। ਮੈਂ ਸਵੇਰੇ ਵੀ ਕਿਹਾ ਵੀ ਪ੍ਰੈਕਟਿਸ ਹੀ ਲੈ ਕੇ ਜਾਂਦੀ ਬੰਦੇ ਨੂੰ ਅੱਗੇ, ਤੇ ਇੱਥੇ ਕੱਲੀ ਪ੍ਰੈਕਟਿਸ ਕੰਮ ਨਹੀਂ ਕਰਦੀ, ਇੱਥੇ ਗੁਰੂ ਗ੍ਰੇਸ ਕੰਮ ਕਰਦੀ ਹੈ, ਜਿਹਨੂੰ ਗੁਰ ਪ੍ਰਸਾਦ ਕਹਿੰਦੇ ਹੋ, ਗੁਰੂ ਨਦਰ ਕਹਿੰਦੇ ਹੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜੀ ਮੈਂ ਅੰਮ੍ਰਿਤ ਵੇਲੇ ਦੀ ਕਿਉਂ ਲੋੜ, ਮੈਂ ਤਾਂ ਕਰਮ ਚੰਗੇ ਕਰਨਾ, ਝੂਠ ਨਹੀਂ ਬੋਲਦਾ, ਮੈਂ ਦਾਨ ਪੁੰਨ ਕਰਨਾ, ਮੈਂ ਸੱਚ ਬੋਲਣਾ। ਗੁਰੂ ਜੀ ਕਹਿੰਦੇ ਕਰਮੀ ਆਵੈ ਕੱਪੜਾ, ਤੇਰੇ ਸ਼ੁਭ ਕਰਮਾਂ ਨਾਲ ਦੁਬਾਰਾ ਜਨਮ ਮਿਲ ਸਕਦਾ, ਸਰੀਰ ਕੱਪੜਾ ਮਿਲੇਗਾ। ਅੰਮ੍ਰਿਤ ਵੇਲੇ ਬੰਦਗੀ ਕਰੇਗਾ ਤੇ ਨਦਰ ਮਿਲੇਗੀ, ਨਦਰ ਨਾਲ ਮੁਕਤੀ ਮਿਲਦੀ ਹੈ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਮਹਾਰਾਜ ਨੇ ਪਹਿਲੀ ਗੱਲ ਕੀ ਅੰਮ੍ਰਿਤ ਵੇਲਾ। ਮੈਂ ਇੱਕ ਹੋਰ ਬੇਨਤੀ ਕਰਕੇ, ਜਦੋਂ ਤੁਸੀਂ ਅੱਜ ਕੱਲ ਤਾਂ ਸਾਰੇ ਸੁਣਦੇ, ਜਦੋਂ ਸਾਕੇ ਆਪਾਂ ਕਰਨੇ ਹੁੰਦੇ ਆ ਚਮਕੌਰ ਸਾਹਿਬ ਟੀਵੀ ਤੇ ਹੁੰਦਾ, ਏਡੀ ਵੱਡੀ ਮੁਸੀਬਤ। ਗੁਰੂ ਅਰਜਨ ਦੇਵ ਦਾ ਇੱਕ ਬਚਨ ਹੈ ਕਿ ਵਾਹਿਗੁਰੂ ਸਰੀਰ ਭਾਵੇਂ ਬੁੱਢਾ ਹੋ ਜਾਏ, ਬਿਮਾਰੀ ਲੱਗ ਜਾਏ, ਮੰਜੇ ਤੇ ਪੈ ਜਾਈਏ, ਜਿੰਨੀ ਦੇਰ ਤੱਕ ਸਾਹ ਦਿੱਤੇ ਨੇ ਕਿਰਪਾ ਕਰੀ ਮੇਰਾ ਨਿਤ ਨੇਮ ਨਾ ਖੋਵੀਂ। ਸਰੀਰ ਸਵਸਤ ਖੀਣ ਸਮੇਂ ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਸਰੀਰ ਤੰਦਰੁਸਤ ਹੋਵੇ, ਅਰੋਗ ਹੋਵੇ, ਬਿਮਾਰ ਹੋਵੇ, ਬਸ ਇੱਕ ਕਿਰਪਾ ਕਰੀ ਮੇਰਾ ਨਾਮ ਨਾ ਖੋਵੀਂ। ਮਹਾਰਾਜ ਗੁਰੂ ਗੋਬਿੰਦ ਸਿੰਘ ਜਦੋਂ ਅਨੰਦਪੁਰ ਸਾਹਿਬ ਤੋਂ ਰਾਤ ਨੂੰ ਤੁਰੇ, ਅੱਗੋਂ ਸਰਸਾ ਨਦੀ ਚੜੀ, ਪਿੱਛੋਂ ਦੁਸ਼ਮਣ ਤੁਰਿਆ ਹੁੰਦਾ ਹੈ, ਉੱਤੋਂ ਬਾਰਿਸ਼ ਤੇ ਠੰਡੀ ਸੀਤ। ਮੇਰੇ ਗੁਰਦੇਵ ਨੇ ਕਾਫਲਾ ਰੋਕ ਕੇ ਕਿਹਾ, ਕਾਰਵਾਂ ਸ਼ਹੀਦਾਂ ਰੋਕ ਕੇ ਕਿਹਾ, ਰੁਕ ਜਾਓ, ਅੰਮ੍ਰਿਤ ਵੇਲਾ ਹੋ ਗਿਆ, ਅੱਜ ਆਸਾ ਕੀ ਵਾਰ ਦਾ ਕੀਰਤਨ ਮੈਂ ਕਰਾਂ। ਮਹਾਰਾਜ ਨੇ ਉੱਥੇ ਆਸਾ ਕੀ ਵਾਰ ਦਾ ਕੀਰਤਨ ਕੀਤਾ।
था सर पे वक्त आ गया आसा की वार का, साजों के ज़ीरो बम का चढ़ाव उतार का, मनसा था कलगीधर के दिले बेकरार का, मौका मिले तो भजन कर ले गिरतगार का, जपजी का जाप उस घड़ी करना जरूर था, पढ़ के गुरु ग्रंथ को भरना जरूर था। ਮੈਂ ਬੇਨਤੀ ਕਰਾਂਗਾ, ਅੰਮ੍ਰਿਤ ਵੇਲਾ ਭਾਈ ਮਰਦਾਨਾ ਇਹ ਖੁਜਾਣਾ ਨਹੀਂ। ਦੂਜੀ ਗੱਲ ਕਿਹਾ, ਕੇਸ ਨਹੀਂ ਕੱਟਣੇ। ਗੁਰਮੁਖੋ, ਮੈਂ ਆਪ ਨੂੰ ਧੱਕਾ ਤਾਂ ਨਹੀਂ ਨਾ, ਇੱਕ ਬੇਨਤੀ ਜੇ, ਅਸੀਂ ਕਹਿੰਦੇ ਕੇਸ ਰੱਖ ਲਓ, ਮੈਂ ਕਦੀ ਨਹੀਂ ਕਹਿੰਦਾ ਕੇਸ ਰੱਖ ਲਓ। ਰੱਖੀ ਉਹ ਚੀਜ਼ ਜਾਈਦੀ ਜਿੱਥੇ ਤੁਸਾਂ ਉਦਮ ਕਰਨਾ ਹੈ। ਰੱਖੇ ਤਾਂ ਰੱਬ ਨੇ ਸਨ, ਪਰ ਉਹਨੂੰ ਕੱਟੋ ਨਾ। ਫਿਰ ਬੇਨਤੀ, ਰੱਖ ਲਓ। ਰੱਖ ਲਓ ਦਾ ਮਤਲਬ ਕੀ? ਇਹਦਾ ਮਤਲਬ ਤੂੰ ਕੁਝ ਕਰਨਾ ਹੈ, ਤੂੰ ਕੱਟਣੇ ਬੰਦ ਕਰ ਦੇ, ਰੱਖੇ ਤਾਂ ਰੱਬ ਨੇ ਨੇ। ਭਾਈ ਮਰਦਾਨੇ ਨੂੰ ਕਿਹਾ, ਕੇਸ ਨਹੀਂ ਕੱਟਣੇ। ਤੀਸਰੀ ਗੱਲ ਕਹੀ, ਮਰਦਾਨਿਆ, ਤੇਰੇ ਕੋਲ ਜੋ ਵੀ ਘਰ ਹੋਵੇ, ਆਏ ਹੋਏ ਅਤਿਥੀ ਨੂੰ ਕਦੀ ਖਾਲੀ ਨਹੀਂ ਜਾਣ ਦੇਣਾ। ਪਹਿਲਾਂ ਸੀ ਜੀ, ਅੱਜ ਵੀ ਹੈ ਕਿ ਪ੍ਰਸ਼ਾਦਾ ਜ਼ਰੂਰ ਛਕਾਣਾ ਹੈ। ਪਾਠੀ ਪਾਠ ਕਿਵੇਂ ਕਰੇ? ਪਹਿਲੀ ਗੱਲ, ਜੇ ਸੱਜਣ ਸ਼ੁੱਧ ਪਾਠ ਕਰਨ ਵਾਲੇ ਹੋਣ। ਹੁਣ ਸਾਡੀ ਮੁਸ਼ਕਲ ਇਹ ਵੇ, ਮਰਨੇ ਪਰਨੇ ਦੇ ਪਾਠ ਰਖਾਨੇ ਆ, ਬਾਹਰ ਮੇਲ ਆਇਆ, ਉਹਨਾਂ ਨੂੰ ਚਾਹ ਪੁੱਛਣੇ ਪਏ ਆ। ਪਾਠੀ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਸੁਣੀਆਂ, ਸਾਰੇ ਬਾਹਰ ਭੱਜ ਗਏ। ਭੋਗ ਵੇਲੇ ਉਹ ਆਵਾਜ਼ ਮਾਰਦਾ, ਆ ਜਾਓ ਅੰਦਰ, ਭੋਗ ਦੇ ਸ਼ਲੋਕ ਆ ਗਏ। ਗੁਰਮੁਖੋ, ਮੈਂ ਕਹਾਂਗਾ ਕਿ ਜ਼ਿੰਦਗੀ 'ਚ ਭਾਵੇਂ ਇੱਕ ਅਖੰਡ ਪਾਠ ਕਰਾਓ, ਕਿਸੇ ਰਿਸ਼ਤੇਦਾਰ ਨੂੰ ਮਤ ਸੱਜੋ, ਦੁਨੀਆਦਾਰੀ ਮਤ ਪਾਲੋ, ਸਾਰੇ ਜੀ ਬੈਠ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣੋ। ਜੇ ਨਹੀਂ ਤੇ ਸਹਿਜ ਪਾਠ ਕਰਾ ਲਓ, ਘੰਟਾ ਸਵੇਰੇ ਘੰਟਾ ਸ਼ਾਮੀ ਭਾਈ ਸਾਹਿਬ ਪਾਠ ਕਰਨ, ਸਾਰਾ ਪਰਿਵਾਰ ਸੁਣੋ। ਘੱਟੋ ਘੱਟ ਗੁਰੂ ਨੂੰ ਮਰਨ ਲੱਗਿਆ ਇਹ ਤਾਂ ਕਹਿ ਦਈਏ, ਕਰ ਨਹੀਂ ਸਕਿਆ ਪਰ ਮੈਂ ਸੁਣ ਕੇ ਸਾਰਾ ਆਇਆ। ਮੈਂ ਬੇਨਤੀ ਕਰਾਂਗਾ, ਪਾਠੀ ਕਿਵੇਂ ਪਾਠ ਕਰੇ? ਅੰਨ ਕੋ ਬੰਧੇਜ ਬਾਂਧ, ਆਸਨ ਕੋ ਸਾਧ ਬੇਸ, ਗਾਤ ਕੋ ਅਲੂਲ ਸੂਦ, ਇੱਕ ਚਾਲ ਲੀਜੀਏ। ਜਿਸ ਨੇ ਪਾਠ ਕਰਨਾ ਹੈ, ਸਭ ਤੋਂ ਪਹਿਲਾਂ ਚੌਂਕੜੇ ਦਾ ਧਣੀ ਹੋਵੇ, ਉਹ ਚੌਂਕੜਾ ਮਾਰ ਸਕਦਾ ਹੋਵੇ। ਅੱਜ ਚੌਂਕੜੇ ਦੇ ਧਣੀ ਕਿਹੜਾ ਮਿਲਦਾ ਜੇ? ਇੱਥੇ ਤੇ ਨਿੱਕੇ ਨਿੱਕੇ ਨਿਆਣਿਆਂ ਦੇ ਗੋਡਿਆਂ ਦੀ ਬੱਸ ਹੋ ਗਈ। ਜਿੰਨੇ ਅਸੀਂ ਬੈਠੇ ਹਾਂ, ਅੱਸੀ ਪਰਸੈਂਟ ਗੋਡਿਆਂ ਦੇ ਬਿਮਾਰ ਹੋਣਗੇ ਵਿੱਚ। ਸੱਚ ਹੈ ਨਾ ਜੀ? ਇਹ ਇਹ ਸਾਰੀ ਕਿਰਪਾ ਰਿਫਾਈਨਡ ਦੀ ਹੈ ਜਿਹੜਾ ਰੋਜ਼ ਖਾਂਦੇ ਪਏ। ਅੱਜ ਤੋਂ ਕੋਈ ਡਾਕਟਰ ਬੈਠਾ ਹੋਵੇ, ਗੁੱਸਾ ਨਾ ਕਰਿਓ, ਅੱਜ ਤੋਂ ਦਸ ਸਾਲ ਪਹਿਲਾਂ ਕਹਿੰਦੇ, ਨਾ ਨਾ ਘਿਓ ਨਾ ਖਾਇਓ, ਘਿਓ ਨਾ ਖਾਇਓ। ਹੁਣ ਸਾਰੇ ਕਹਿਣ ਲੱਗ ਪਏ, ਚਮਚਾ ਘਿਓ ਜ਼ਰੂਰ ਲੈ ਲਿਆ ਕਰੋ। ਹੁਣ ਬੰਦਾ ਸਮਝੇ ਵੀ ਸਰੀਰ ਤਾਂ ਉਹੀ ਹੈ ਨਾ। ਇਹ ਬੜੀਆਂ ਵੱਡੀਆਂ ਵੱਡੀਆਂ ਕਹਾਣੀਆਂ ਹੁੰਦੀਆਂ ਨੇ ਪਿਆਰਿਓ, ਸਾਡੇ ਵੱਸ ਦੀ ਰੋਗ ਨਹੀਂ। ਇਹ ਵੀ ਮਾਫੀਆ ਬੜਾ ਵੱਡਾ ਹੁੰਦਾ ਕਿ ਇਹ ਚੀਜ਼ ਨੂੰ ਪ੍ਰਮੋਟ ਕਰਨ ਲਈ।
ਪਹਿਲੀ ਗੱਲ, ਜਿਹਨੇ ਪਾਠ ਕਰਨਾ ਅਭਿਆਸ ਕਰੇ ਚੌਂਕੜੀ ਮਾਰਨ ਦਾ। ਇੱਕ ਗੱਲ ਹੋਰ, ਜੇ ਕਿਸੇ ਨੇ ਰੋਜ਼, ਤੁਹਾਡੇ ਬਹੁਤ ਬੈਠੇ ਹੋਣਗੇ ਅਭਿਆਸੀ, ਕਹਿਣਗੇ ਵੀ ਇਹ ਕੀ ਸੁਣਾਈ ਜਾਂਦਾ ਹੈ। ਜਦੋਂ ਚੌਂਕੜੀ ਮਾਰਨੀ ਹੈ, ਯਤਨ ਕਰੀਏ ਕਿ ਸਾਡੇ ਪੈਰਾਂ ਵਾਲਾ ਪਾਸਾ ਜਿਹੜਾ ਉਹ ਥੋੜਾ ਜਿਹਾ ਨੀਵਾਂ ਹੋਵੇ, ਸੀਟ ਵਾਲਾ ਪਾਸਾ ਜਿਹੜਾ ਉਹ ਇੰਚ ਦੋ ਇੰਚ ਉੱਚਾ ਹੋਵੇ। ਜਿਹੜਾ ਬੰਦਾ ਅੱਗੋਂ ਉੱਚਾ ਬੈਠਦਾ ਹੈ, ਪਿੱਛੇ ਨੀਵਾਂ, ਯਾਦ ਰੱਖਿਓ ਦਸਾਂ ਮਿੰਟਾਂ 'ਚ ਉਹਦੀਆਂ ਲੱਤਾਂ ਸੌਂ ਜਾਣਗੀਆਂ। ਜੇ ਸ਼ਬਦ ਦਾ ਅਭਿਆਸ ਕਰਨਾ ਤੇ ਚੌਂਕੜਾ ਐਸਾ ਪਾਠ ਕਰਨ ਵਾਲਾ, ਪਹਿਲੀ ਗੱਲ ਚੌਂਕੜੇ ਦਾ ਧਨੀ ਹੋਵੇ। ਮਹਾਰਾਜ ਨੇ ਸ਼ਬਦ ਵਰਤਿਆ, ਇਹ ਭਾਈ ਸੰਤ ਨਿਹਾਲ, ਅੰਨ ਕੋ ਬੰਦੇਜ ਬਾਂਧ, ਅੰਨ ਤੇ ਕੰਟਰੋਲ ਕਰੇ। ਜਿਹਨੇ ਦੋ ਘੰਟੇ ਪਾਠ ਕਰਨਾ, ਜੇ ਸੇਰ ਆਟਾ ਖਾ ਜਾਊਗਾ ਉਹਨੇ ਪਿਆਰਿਓ ਪਾਠ ਕੀ ਕਰਨਾ। ਅੰਨ ਤੇ ਕੰਟਰੋਲ ਹੋਵੇ, ਚੌਂਕੜੇ ਦਾ ਧਨੀ ਹੋਵੇ। ਤੀਜੀ ਗੱਲ, ਪਾਠ ਕਰਨ ਵਾਲਾ ਆਪਣੇ ਸਰੀਰ ਨਾਲ ਹਰਕਤਾਂ ਨਾ ਕਰੇ। ਜਿਹਨੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੈ, ਅੰਨ ਕੋ ਬੰਦੇਜ ਬਾਂਧ, ਆਸਨ ਕੋ ਸਾਧ ਬੇਸ, ਗਾਤ ਕੋ ਅਲੂਲ ਸੂਦ। ਗਾਤ ਕੋ ਦਾ ਮਤਲਬ ਕੀ ਹੈ ਜੀ? ਸਰੀਰ। ਹੁਣ ਕਈਆਂ ਬੰਦਿਆਂ ਦਾ ਸੁਭਾਅ ਹੈ ਜੀ, ਨਾਲੇ ਪਾਠ ਕਰੀ ਜਾਣਗੇ, ਮੁੱਛਾਂ ਨੂੰ ਵੱਟ ਦੇਈ ਜਾਣਗੇ, ਉਹਨਾਂ ਦੇ ਹੱਥ ਹੀ ਕੰਟਰੋਲ 'ਚ ਨਹੀਂ ਹੁੰਦੇ। ਕਈਆਂ ਦਾ ਸੁਭਾਅ ਹੈ, ਨਾਲੇ ਪਾਠ ਕਰੀ ਜਾਣਗੇ, ਨਾਲੇ ਪੈਰਾਂ ਦੀਆਂ ਤਲੀਆਂ ਖੁਰਕੀ ਜਾਣਗੇ। ਇਸ ਤਰ੍ਹਾਂ ਹੀ ਹੈ ਨਾ ਜੀ। ਜਿਸ ਬੰਦੇ ਨੇ ਪਾਠ ਕਰਨਾ ਆਪਣੇ ਅੰਗਾਂ ਤੇ ਕੰਟਰੋਲ ਕਰੇ, ਪਾਠ ਇੱਕ ਚਾਲ ਕਰੇ, ਕਾਹਲੀ ਨਾ ਕਰੇ। ਮੈਂ ਫਿਰ ਬੇਨਤੀ ਕਰਾਂਗਾ, ਇਹ ਕੱਲਾ ਪਾਠੀਆਂ ਲਈ, ਮੇਰੇ ਲਈ ਵੀ ਹੈ। ਅੰਨ ਕੋ ਬੰਦੇਜ ਬਾਂਧ, ਆਸਨ ਕੋ ਸਾਧ ਬੇਸ, ਗਾਤ ਕੋ ਅਲੂਲ ਸੂਦ, ਏਕ ਚਾਲ ਲੀਜੀਐ, ਇੱਕ ਚਾਲ ਪਾਠ ਕਰੇ। ਅਗਲੀ ਗੱਲ, ਚੀਤ ਕੋ ਨਿਰੋਧ ਕੈ ਪ੍ਰਬੋਧ ਕੈ ਪ੍ਰਕਾਸ਼ ਪ੍ਰੇਮ। ਜਦੋਂ ਪਾਠ ਕਰਨਾ ਹੋਵੇ ਤੇ ਪੰਜ ਸੱਤ ਮਿੰਟ ਪਹਿਲਾਂ ਬੈਠ ਕੇ ਪਾਠ ਸੁਣੇ ਜਾਂ ਅਰਦਾਸ ਕਰੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ, ਤੁਹਾਡੇ ਗੋਦ 'ਚ ਬੈਠਣ ਲੱਗਾ, ਕਿਰਪਾ ਕਰਿਓ ਮੇਰਾ ਚਿੱਤ ਗੰਦੇ ਫੁਰਨਿਆਂ ਵੱਲ ਨਾ ਜਾਵੇ। ਚਿੱਤ ਨੂੰ ਰੋਕ ਕੇ ਪਾਠ ਕਰੇ। ਚੇਤ ਚੀਤ ਕੋ ਨਿਰੋਧ ਕੈ ਪ੍ਰਬੋਧ ਕੈ ਪ੍ਰਕਾਸ਼ ਪ੍ਰੇਮ, ਗਿਆਦੀ ਨਾ ਵਿਛਾਏ, ਨਾ ਪ੍ਰਿਯੰਕ ਹਾਥ ਦੀਜੀਐ, ਗੱਦੀਆਂ ਲਾ ਕੇ ਨਾ ਬੈਠੇ। ਮੇਰੀ ਬੇਨਤੀ ਥੋੜੀ ਸੁਣ ਲਿਓ ਪਲੀਜ਼। ਤੇ ਕੂਹਣੀਆਂ ਰੱਖ ਕੇ ਮਹਾਰਾਜ ਦੀ ਮੰਜੀ ਸਾਹਿਬ ਤੇ ਨਾ ਬੈਠੇ। ਯਾਦ ਰੱਖਿਓ, ਪਹਿਲਾਂ ਮੰਜੀ ਸਾਹਿਬ ਸੀ, ਅੱਜ ਮੰਜੀ ਸਾਹਿਬ ਨਹੀਂ, ਅੱਜ ਬੈੱਡ ਹੈ। ਅੱਜ ਜਿੰਨੇ ਪ੍ਰਕਾਸ਼ ਨਾ ਤਕਰੀਬਨ ਹਰਮੰਦਰ ਸਾਹਿਬ ਨੂੰ ਛੱਡ ਕੇ, ਜਿਹੜੇ ਅਸੀਂ ਬੈੱਡ ਘਰ ਨਹੀਂ ਵਰਤਦੇ ਆ ਪਲਾਈ ਵਾਲੇ, ਪਲਾਈ ਵਾਲੇ ਬੈੱਡ ਹੀ, ਪਰ ਰਹਿਤ ਮਰਿਆਦਾ 'ਚ ਲਿਖਿਆ ਮੰਜੀ ਸਾਹਿਬ ਤੇ ਪ੍ਰਕਾਸ਼ ਕਰੇ। ਮੰਜੀ ਜਾਂ ਨਿਵਾਰੀ ਹੁੰਦੀ ਜਾਂ ਸੂਤਰੀ ਹੁੰਦੀ ਹੈ। ਅਜੇ ਵੀ ਦਰਬਾਰ ਸਾਹਿਬ ਮੰਜੀ ਸਾਹਿਬ ਤੇ ਪ੍ਰਕਾਸ਼ ਹੈ। ਹੁਣ ਜਿਹਨੂੰ ਮੰਜੀ ਸਾਹਿਬ ਕਹਿੰਦੇ, ਮੰਜੀ ਸਾਹਿਬ ਥੋੜਾ ਹੈ ਜੀ, ਤੇ ਇਹ ਤਾਂ ਬੈੱਡ ਜਿਵੇਂ ਬਣੇ ਨੇ ਤਕਰੀਬਨ ਇਸ ਤਰ੍ਹਾਂ।
ਉਸ ਮੰਜੀ ਸਾਹਿਬ ਤੇ ਕੂਹਣੀ ਨਾ ਰੱਖੇ ਪਾਠ ਕਰਨ ਵਾਲਾ, ਗਾਦੀ ਨਾ ਪਛਾਏ, ਨਾ ਪ੍ਰਿਯੰਕ ਹਾਥ ਦੀਜੀਐ। ਖਾਂਸੀ, ਕ੍ਰੋਧ, ਵਾਰਤਾ, ਜੰਬਾਈ ਔਰ ਡਕਾਰ ਛੀਕ ਨੋਟ ਕਰਿਓ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਪਾਠ ਕਰਨ ਵਾਲਾ ਆਪਣੇ ਮੂੰਹ ਨੂੰ ਢੱਕ ਕੇ ਰੱਖੇ। ਕਈ ਹੁਣ ਕਹਿੰਦੇ ਨੇ ਮੂੰਹ ਢੱਕਣ ਦਾ ਕੀ ਫਾਇਦਾ? ਯਾਦ ਰੱਖਿਓ, ਜਦੋਂ ਅਸੀਂ ਬੋਲਨੇ ਆ ਕੁਝ ਅਦ੍ਰਿਸ਼ਟ ਨਿੱਕੇ ਨਿੱਕੇ ਮੂੰਹ ਵਿੱਚੋਂ ਪਾਣੀ ਦੇ ਕਤਰੇ ਡਿੱਗਦੇ ਆ। ਢੱਕ ਕੇ ਰੱਖੇ, ਖੰਘੇ ਨਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠ ਕੇ। ਖਾਂਸੀ, ਕ੍ਰੋਧ, ਗੁੱਸੇ ਚ ਆ ਕੇ ਪਾਠ ਨਾ ਕਰੇ। ਮੈਂ ਕਹਿੰਦਾ ਅੱਜ ਤੋਂ ਇਹ ਤਕਰੀਬਨ ਸੌ ਸਾਲ ਪਹਿਲਾਂ ਲਿਖਿਆ, ਸੰਤ ਨਿਹਾਲ ਸਿੰਘ ਲਾਹੌਰ ਦੇ ਸਨ। ਉਹ ਕਹਿੰਦਾ ਗੁੱਸੇ 'ਚ ਪਾਠ ਨਾ ਕਰੇ। ਤੇ ਸੱਚੀ ਮੁੱਚੀ ਇੱਕ ਪਾਠੀ ਕਿਤੇ ਦਸ ਮਿੰਟ ਜ਼ਿਆਦਾ ਪਾਠ ਕਰ ਲੈ, ਸੱਚੀ ਪੁੱਛੋ ਨਾ, ਉਹ ਦਸ ਮਿੰਟ ਜਿਹੜੇ ਕੱਢਦਾ ਅੰਦਰ ਵੱਟ ਉੱਠਦੇ ਪਏ ਨੇ, ਆ ਜਾ। ਸੱਚੀ ਉਹ ਪਾਠ ਨਹੀਂ ਕਰਦਾ, ਧੱਕਾ ਕਰਦਾ ਕਦੋਂ ਖਹਿੜਾ ਛੁੱਟੇ। ਕਹਿੰਦੇ ਨੇ ਪਾਠ ਕਰਦਿਆਂ ਗੁੱਸੇ 'ਚ ਨਾ ਆਵੇ, ਖਾਂਸੀ, ਕ੍ਰੋਧ, ਵਾਰਤਾ, ਪਾਠ ਕਰਦਿਆਂ ਗੱਲਾਂ ਨਾ ਕਰੇ। ਮੇਰੀ ਬੇਨਤੀ ਜੇ, ਮੰਨ ਲਓ ਸਾਡੇ 'ਚ ਕੋਈ ਪਾਠੀ, ਮੈਂ ਕਹਿੰਦਾ ਜੇ ਪਾਠ ਕਰਕੇ ਵੀ ਰੋਜ਼ੀ ਹੈ ਤੇ ਇਮਾਨਦਾਰੀ ਨਾਲ ਪਾਠ ਕਰ, ਗੁਰੂ ਨੂੰ ਮੁਹੱਬਤ ਕਰਕੇ, ਬੱਧਾ ਚੱਟੀ ਨਾ ਕਰ, ਤੇਰਾ ਪਾਠ ਵੀ ਬੰਦਗੀ ਬਣ ਜਾਏ।